ਇਹ ਨਾਲ ਸਭ ਦੇ ਗੁਰੂ ਮਹਾਰਾਜ ਜਾਣੀ ਜਾਣ ਆ ਭਾਈ।
ਬੰਦ ਨਾ ਕਰੀਓ, ਅੱਛਾ।
ਗੁਰੂ ਦਾਨ ਮਹਾ ਕਲਿਆਣ ਗੁਰੂ ਮਹਾਰਾਜ ਸਾਹਿਬ। ਜੀ ਭਾਈ ਲੰਗਰੋਂ ਪਹੁੰਚੇ, ਇਹਨਾਂ ਦਾ ਧੰਨਵਾਦ। ਸਵੇਰ ਦਾ ਟਾਈਮ ਵੀ ਲੱਗਿਆ ਨਾ, ਗਰਮੀ ਵਿੱਚ ਵੀ।
ਅੱਜ ਨੀਲੇ ਖੇੜੇ ਦਰਗਾਹ ਦੇ ਉੱਤੇ ਬਹੁਤ ਵਿਸ਼ਾਲ ਭੰਡਾਰਾ ਜਿਹੜਾ ਹੈਗਾ ਉਹ ਕੀਤਾ ਗਿਆ, ਜਿਹਦੇ ਵਿੱਚ ਫੈਕਟਰੀਆਂ ਦੇ ਮਾਲਕ ਤੇ ਹੋਰ ਪਿੰਡਾਂ ਦੀਆਂ ਸੰਸਥਾਵਾਂ ਤੇ ਨੌਜਵਾਨ, ਬਜ਼ੁਰਗ, ਜਿੰਨੇ ਵੀ ਇੱਥੇ ਰਹਿਣ ਵਾਲੇ ਨੇ, ਸਾਰੇ ਰਲ ਮਿਲ ਕੇ ਇਸ ਭੰਡਾਰੇ ਨੂੰ ਅੰਜਾਮ ਦਿੰਦੇ ਨੇ। ਤੇ ਉਸ ਦਰਗਾਹ ਦੇ ਉੱਤੇ ਇੱਕ ਮੰਨਿਆ ਜਾਂਦਾ ਹੈ ਕਿ ਜੋ ਵੀ ਇਸ ਦਰ ਤੇ ਆਉਂਦਾ ਹੈ, ਉਸ ਦੀ ਹਰ ਮਨੋਕਾਮਨਾ ਜਿਹੜੀ ਹੈਗੀ ਉਹ ਪੂਰਨ ਹੁੰਦੀ ਹੈ। ਤੇ ਨਿਸ਼ਾਨ ਸਾਹਿਬ ਜਿਹੜੇ ਹੈਗੇ ਉਹ ਝੁਲਾਏ ਜਾਂਦੇ ਹੈ। ਨਿਸ਼ਾਨ ਸਾਹਿਬ ਝੁਲਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਇੰਨਾ ਵਿਸ਼ਾਲ ਭੰਡਾਰਾ ਜਿਹੜਾ ਹੈ ਉਹ ਇੰਨਾ ਜ਼ਬਰਦਸਤ ਤਰੀਕੇ ਨਾਲ ਹੁੰਦਾ ਹੈ, ਕਿਉਂਕਿ ਪੰਜਾਬ ਵਿੱਚ ਵੀ ਭੰਡਾਰੇ ਬਹੁਤ ਜ਼ਿਆਦਾ ਹੁੰਦੇ ਨੇ, ਪਰ ਹਿਮਾਚਲ ਦੇ ਭੰਡਾਰੇ ਜਿਹੜੇ ਹੈਗੇ ਆ, ਜਿੰਨੇ ਕੁ ਇਹ ਕਹਿ ਸਕਦੇ ਵੀ ਜਿੰਨਾ ਖਰਚਾ ਸਾਡਾ ਇੱਕ ਲੰਗਰ ਤੇ ਆਉਂਦਾ ਏ, ਇੰਨਾ ਤਾਂ ਇਹ ਚੱਕਵਾਂ, ਇਸ ਤੋਂ ਵੱਧ ਦਾ ਜਿਹੜਾ ਹੈਗਾ ਚੱਕਵਾਂ ਚੱਲੇ ਜਾਂਦਾ ਏ। ਤੇ ਉਹ ਚੱਕਵਾਂ ਲੰਗਰ ਦੇਣ ਵਾਸਤੇ ਵੀ ਜਿਹੜੇ ਹੈਗੇ ਆ ਪ੍ਰਬੰਧ ਪਾਣੀ ਦਾ, ਇਹ ਪਾਣੀ ਇੰਨਾ ਸਾਫ਼ ਸੁਥਰਾ ਠੰਡਾ ਪਾਣੀ ਹੈ ਮੋਟਰ ਦਾ, ਕਿ ਸੁਣਨ ਨੂੰ ਮਿਲਦਾ ਹੈ, ਦਰਬਾਰ ਦੇ ਨਾਲ ਲੱਗਦੀ ਇਹ ਇੱਕ ਮੋਟਰ ਲੱਗੀ ਹੋਈ ਹੈ। ਤੇ ਕਹਿੰਦੇ ਨੇ ਵੀ ਜਦੋਂ 1 ਜਾਂ 2, 2:30 ਵੱਜਦੇ ਨੇ, ਉਦੋਂ ਇਹ ਪਾਣੀ ਜਿਹੜਾ ਹੈਗਾ ਹੋਰ ਵੀ ਜ਼ਿਆਦਾ ਠੰਡਾ ਹੋ ਜਾਂਦਾ ਹੈ। ਗਰਮ ਹੋਣ ਦੀ ਬਜਾਏ ਇਹ ਪਾਣੀ ਹੋਰ ਜ਼ਿਆਦਾ ਠੰਡਾ ਹੋ ਜਾਂਦਾ ਹੈ। ਇਹ ਪਤਾ ਨਹੀਂ ਉਸ ਕਰਿਸ਼ਮੇ ਜਿਹੜੇ ਹੈਗੇ, ਉਹ ਝਰਨੇ ਜਿਹੜੇ ਹੈਗੇ ਆ ਪਰਮਾਤਮਾ ਦੇ ਨਾਮ ਦੇ, ਹੋ ਸਕਦਾ ਵਧ ਰਹੇ। ਤੁਸੀਂ ਵੇਖ ਸਕਦੇ ਹੋ ਬਹੁਤ ਵੱਡੇ ਵੱਡੇ ਕੜਾਹੇ ਜਿਹੜੇ ਹੈ ਉਹ ਵੀ ਕੜ੍ਹੀ ਦੇ ਭਰੇ ਹੋਏ ਨੇ, ਚਾਵਲਾਂ ਦੇ ਭਰੇ ਹੋਏ ਨੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਹੈ ਸੰਗਤਾਂ ਉੱਥੇ ਪਹੁੰਚਦੀਆਂ ਹੈ। ਨੌਜਵਾਨ, ਬਜ਼ੁਰਗ ਜਿਹੜੇ ਮਰਜ਼ੀ ਹੋਣ, ਉਹ ਤਹਿ ਦਿਲ ਤੋਂ ਹੀ ਸਾਰੇ ਸੇਵਾ ਕਰਦੇ ਨੇ। ਤੇ ਪ੍ਰਧਾਨ ਜੀ ਬੈਠੇ ਨੇ ਇੱਧਰ, ਆਹ ਵੇਖੋ, ਜਿਨ੍ਹਾਂ ਨੇ ਆਪਣਾ ਸਾਰਾ ਕੰਮਕਾਰ ਛੱਡ ਕੇ ਇੱਕ ਦਿਨ ਨਹੀਂ, ਕਮ ਸੇ ਕਮ 2 ਹਫ਼ਤੇ ਪਹਿਲਾਂ ਇਹ ਘੁੰਮਣ ਲੱਗ ਜਾਂਦੇ ਨੇ ਤੇ ਦਰਗਾਹ ਦੀ ਇਸ ਸੇਵਾ ਨੂੰ ਸੰਪੂਰਨ ਕਰਨ ਵਾਸਤੇ ਆਪਣਾ ਤਨ, ਮਨ, ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ, ਕਿਉਂਕਿ ਆਪਣਾ ਆਪ ਗਵਾ ਕੇ ਹੀ ਪਰਮਾਤਮਾ ਦੀ ਭਗਤੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਤੁਸੀਂ ਵੇਖ ਸਕਦੇ ਹੋ, ਜਿੱਧਰ ਨੂੰ ਵੀ ਨਿਗਾਹ ਮਾਰੀਏ, ਲਾਈਨਾਂ ਜਿਹੜੀਆਂ ਹੈਗੀਆਂ, ਲੰਬੀਆਂ ਲੰਬੀਆਂ ਲਾਈਨਾਂ ਸੰਗਤਾਂ ਦੀਆਂ, ਲੰਗਰ ਛਕਣ ਵਾਲਿਆਂ ਦੀਆਂ ਨਜ਼ਰ ਆਉਂਦੀਆਂ ਨੇ। ਤੇ ਇੱਥੋਂ ਤੱਕ ਵੀ ਦੇਖਿਆ ਜਾਂਦਾ ਹੈ ਕਿ ਦਰਬਾਰ ਦੀ ਮਹਿਮਾ ਜਿਹੜੀ ਹੈਗੀ ਆ, ਉਹ ਇੱਕ ਆਮ ਜਿਹੇ ਇਨਸਾਨ ਤੋਂ ਬਾਬਾ ਜੀ ਸੇਵਾ ਲੈ ਰਹੇ ਨੇ ਤੇ ਉਹਨਾਂ ਦੀ ਸੇਵਾ ਇੱਥੇ ਤੱਕ ਕਬੂਲ ਹੋ ਗਈ ਵੀ ਆ। ਦੇਖੋ, ਇਹ ਮੈਂ ਤੁਹਾਨੂੰ ਸੁਣਾਉਣਾ ਹੈ ਕਿ ਕਿਵੇਂ ਉਹ ਕਰਦੇ ਆ।
ਬਹੁਤ ਸਾਰੀ ਮਾਇਆ ਲੱਗੀ। ਐਨੀ ਕੰਮ ਦੀ ਬਿਲਕੁਲ ਤਿਆਰ ਕਰਨਾ ਤੇ ਬੰਦੇ ਵਾਸਤੇ ਕੰਮ ਨਹੀਂ ਹੈ।
ਤੇ ਹੱਥ ਜੋੜ ਜੋੜ ਕੇ ਬਜ਼ੁਰਗਾਂ ਵੱਲੋਂ ਅਲੌਸਮੈਂਟਾਂ ਕੀਤੀਆਂ ਜਾਂਦੀਆਂ ਐ ਕਿ ਗੁਰੂ ਘਰ ਦਾ ਸਪੀਕਰ ਬੋਲੇ, ਲੰਗਰ ਛਕ ਕੇ ਜਾਇਓ ਜੀ, ਲੰਗਰ ਛਕ ਕੇ ਜਾਇਓ ਜੀ। ਜਿੰਨੀਆਂ ਸੰਗਤਾਂ ਪੰਡਾਲ ਦੇ ਵਿੱਚ ਬੈਠੀਆਂ ਹੁੰਦੀਆਂ ਨੇ ਲੰਗਰ ਛਕਣ ਵਾਸਤੇ, ਇੰਨੀਆਂ ਹੀ ਸੰਗਤਾਂ ਜਿਹੜੀਆਂ ਹੈਗੀਆਂ ਉਹ ਕੋਈ ਬਰਤਨ ਧੋਣ ਲੱਗਿਆ ਹੋਇਆ ਹੈ ਜਾਂ ਕੁਛ ਵੀ ਆਪਣੀ ਆਪਣੀ ਸੇਵਾ ਕਰ ਰਹੇ ਆ। ਨੌਜਵਾਨ ਜਿਹੜੇ ਹੈਗੇ ਆ, ਉਹ ਇੱਕ ਇੱਕ ਹਫਤਾ ਆਪਣੇ ਕੰਮਕਾਰ ਛੱਡ ਦਿੰਦੇ ਨੇ ਤੇ ਫੈਕਟਰੀਆਂ ਵਿੱਚ ਲੱਗੇ ਹੋਏ ਨੇ ਬੱਚੇ ਸਾਰੇ, ਤੇ ਉਹ ਕੰਮਕਾਰ ਛੱਡ ਕੇ ਇਹ ਪਰਮਾਤਮਾ ਦੇ ਨਾਮ ਨੂੰ ਲੀਨ ਹੋ ਜਾਂਦੇ ਤੇ ਇੱਕ ਦੂਜੇ ਨੂੰ ਪਿਆਣੀ ਜਿਹੜਾ ਪਾਣੀ ਆ, ਉਹ ਸੇਵਾ ਜਿਹੜੀ ਚੱਲਦੀ ਹੈ, ਉਹ ਲਗਾਤਾਰ ਕਰਦੇ ਰਹਿੰਦੇ ਨੇ। ਮੰਦਰ ਨੂੰ, ਇਸ ਦਰਗਾਹ ਨੂੰ ਜਿਹੜਾ ਹੈ ਉਹ ਬਹੁਤ ਦੁਲਹਨ ਦੀ ਤਰ੍ਹਾਂ ਸ਼ਿੰਗਾਰਿਆ ਜਾਂਦਾ ਹੈ। ਤੇ ਉਹ ਇਹ ਨਹੀਂ ਕਿ ਉਹਨਾਂ ਦੇ ਜਿਹੜੀ ਸੇਵਾ ਹੁੰਦੀ ਹੈ, ਜਿਵੇਂ ਕਿ ਮਾਇਆ ਦੇ ਰੂਪ ਦੇ ਵਿੱਚ, ਇਹ ਇੱਕ ਹੀ ਬੰਦਾ ਲੈ ਲੈਂਦਾ, ਕਹਿੰਦਾ ਵੀ ਇਹ ਸੇਵਾ ਮੈਨੂੰ ਬਖਸ਼ ਦਿਓ। ਤੇ ਕੋਈ ਕਹਿੰਦਾ ਵੀ ਕੜ੍ਹੀ ਦੀ ਸੇਵਾ ਜਿਹੜੀ ਉਹ ਮੈਨੂੰ ਦੇ ਦਿਓ, ਕੋਈ ਕਹਿੰਦਾ ਚਾਵਲ ਦੀ ਜਿਹੜੀ ਹੈਗੀ ਉਹ ਸੇਵਾ ਮੈਨੂੰ ਦੇ ਦਿਓ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜੇ ਵਿਸ਼ਾਲ ਭੰਡਾਰੇ ਹੈ ਉਹ ਕੀਤੇ ਜਾਂਦੇ ਨੇ। ਤੁਸੀਂ ਦੇਖ ਰਹੇ ਹੋ PB12 UPDATE, ਮੈਂ ਤੁਹਾਡਾ ਆਪਣਾ GURMAIL DUGRI।